ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੋ ਪ੍ਰਧਾਨ ਮੰਤਰੀ ਬਾਜੇਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਉਹਦਾ ਪੁਲਿਸ ਨੇ ਫੜ ਲਿਆ ਸੀ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦੋ ਸਾਲ ਰਹਿ ਕੇ ਤੇ ਹੁਣ ਪੰਜਾਬ ਆਇਆ ਆ। ਹੁਣ ਪੰਜਾਬ ਦੀ ਜੇਲ੍ਹ ਦੇ ਵਿੱਚ ਅੱਜ ਉਹਦੀ ਵੀਡੀਓ ਆਈ ਆ ਵੀ ਉੱਥੇ ਦੋ ਉੱਥੇ ਪੰਜ ਸੱਤ ਜਾਣੇ ਯੂਪੀ ਬਿਹਾਰ ਦੇ ਜਿਹੜੇ ਪੁਲਿਸ ਅਫਸਰ ਆ, ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਆ, ਉਹਨਾਂ ਦੀਆਂ ਡਿਊਟੀਆਂ ਲਾਤੀਆਂ ਭਗਵੰਤ ਮਾਨ ਨੇ ਵੀ ਇਹਨਾਂ ਸਰਦਾਰਾਂ ਦੀਆਂ ਦਾੜ੍ਹੀਆਂ ਪੁੱਟੋ, ਇਹਨਾਂ ਦੀਆਂ ਪੱਗਾਂ ਲਾਹੋ। ਉਹਦੀ ਵਿਚਾਰੇ ਦੀ ਪੱਗ ਵੀ ਲਾਹ ਤੀ ਆ, ਉਹਦੀ ਦਾੜ੍ਹੀ ਵੀ ਪੁੱਟੀ ਆ ਤੇ ਉਹਦੀ ਬਾਂਹ ਵੀ ਤੋੜਤੀ ਆ। ਆਹ ਰਿਜ਼ਲਟ ਆ ਸੱਚੇ ਰਾਹ 'ਤੇ ਤੁਰਨ ਵਾਸਤੇ। ਕੌਣ ਤੋਰੂਗਾ ਤੁਹਾਡੇ ਇਸ ਧਰਮ ਦੇ ਵਿੱਚ ਜਦੋਂ ਤੁਸੀਂ ਉਹਦੇ ਮਗਰ ਨਹੀਂ ਤੁਰਨਾ? ਹੁਣ ਮਰ ਗਏ ਨੇ ਸਾਡੇ ਜਥੇਦਾਰ, ਮਰ ਗਈਆਂ ਨੇ ਸਾਡੀਆਂ ਜਥੇਬੰਦੀਆਂ, ਮਰ ਗਏ ਨੇ ਸਾਰੇ ਜਿੰਨੇ ਵੀ। ਜਦੋਂ ਮਾੜੀ ਜਿਹੀ ਗੱਲ ਹੁੰਦੀ ਆ ਉਦੋਂ ਉੱਠ ਪੈਂਦੇ ਨੇ, ਕਿਸੇ ਗਰੀਬ ਨੂੰ ਕੁੱਟਣਾ ਹੋਵੇ ਉੱਠ ਪੈਂਦੇ ਨੇ। ਹੁਣ ਕਿੱਥੇ ਗਏ ਨੇ ਬੜੇ ਬੜੀਆਂ ਗੱਲਾਂ ਕਰਨ ਵਾਲੇ? ਕੋਈ ਨਹੀਂ ਉੱਠਿਆ ਸੂਰਮਾ। ਹਾਂ, ਜਦੋਂ ਕਿਸੇ ਦੇ ਗਰੀਬ ਨੂੰ ਢਾਉਣਾ ਹੋਵੇ ਉਦੋਂ ਝੱਟ ਚੜ੍ਹ ਜਾਂਦੇ ਜੇ, ਕੋਈ ਪੀਜੇ ਵਾਲੇ ਦੇ, ਕਦੇ ਕਿਸੇ ਦੇ, ਕਦੇ ਕਿਸੇ ਤੇ। ਤਮਾਕੂ ਦੀ ਪੁੜੀ ਫੜੀ ਜਾਵੇ ਕਿ ਬਜ਼ੁਰਗ ਨੂੰ ਝੱਟ ਕੁੱਟਣ ਲੱਗ ਪੈਂਦੇ ਜੇ। ਹੁਣ ਮਰ ਗਈਆਂ ਤੁਹਾਡੇ ਜਥੇਬੰਦੀਆਂ? ਭਈਏ ਆਣ ਕੇ ਤੁਹਾਡੀਆਂ ਭੈਣ ਚੋਦੋ ਦਾੜ੍ਹੀਆਂ ਪੁੱਟ ਰਹੇ ਨੇ, ਤੁਹਾਡੀਆਂ ਬਾਹਾਂ ਤੋੜ ਰਹੇ ਨੇ, ਤੁਹਾਡੀਆਂ ਪੱਗਾਂ ਲਾਹ ਰਹੇ ਨੇ ਤੇ ਹੁਣ ਬੋਲ ਨਹੀਂ ਰਹੇ ਵੱਡੇ ਸਰਦਾਰ। ਆਪਣੇ ਆਪ ਨੂੰ ਸਰਦਾਰ ਕਹਾਉਣ ਵਾਲੇ ਆਂਹਦੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਅਣਖ ਦੀ ਖਾਤਰ ਤਾਂ ਸ਼ਹੀਦ ਹੋ ਗਏ ਆ। ਤੁਹਾਡੀ ਅਣਖ ਕਦੋਂ ਜਾਗੂਗੀ? ਮੇਰੀ ਗੱਲ ਤੱਤੀ ਆ ਪਰ ਹੈ ਸੱਚੀ ਆ। ਉਹ ਆਪਣੇ ਆਪਣੇ ਲਈ ਨਹੀਂ ਲੜਿਆ, ਉਹ ਸਾਡੇ ਪੰਥ ਦੀ ਖਾਤਰ ਜੇਲ੍ਹ ਦੇ ਵਿੱਚ ਗਿਆ ਆ। ਸਾਡੇ ਬੱਚਿਆਂ ਨੂੰ ਚੰਗੇ ਰਸਤੇ, ਸਿੱਧੇ ਰਸਤੇ ਪਾਉਣ ਵਾਸਤੇ ਉਹ ਜੇਲ੍ਹ ਦੇ ਵਿੱਚ ਗਿਆ ਆ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਉਹ ਜੇਲ੍ਹ ਦੇ ਵਿੱਚ ਗਿਆ ਆ। ਜਾਗ ਜੋ, ਨਹੀਂ ਤਾਂ ਤੁਹਾਡੇ ਘਰ ਆਉਣ ਇਹਨਾਂ ਨੇ ਤੁਹਾਡੇ ਫੜਨ ਦੇ ਤੁਹਾਡੀਆਂ ਦਾੜ੍ਹੀਆਂ ਪੁੱਟਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।